ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੋਧ ਸਿੰਘ ਜੀ। ਸਾਧ ਸੰਗਤ ਜੀ, ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਪਾਤਸ਼ਾਹ ਕਹਿੰਦੇ ਨੇ, ਉਹ ਸੇਵਕ ਜਿਹਦਾ ਮਨ ਹਿਰਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਹੁੰਦਾ ਏ, ਉਹਦੇ ਨਾਮ ਦੇ ਵਿੱਚ ਸਾਧ ਸੰਗਤ ਜੀ ਜਿਹੜੇ ਸੇਵਕ ਦਾ ਹਿਰਦਾ ਟਿਕਿਆ ਹੁੰਦਾ ਏ, ਉਹਦੀ ਆਸ ਕਦੇ ਖਾਲੀ ਨਹੀਂ ਜਾਂਦੀ। ਸੇਵਕ ਨੂੰ ਸਾਧ ਸੰਗਤ ਜੀ ਇਹ ਚਾਹੀਦਾ ਹੈ ਕਿ ਉਹ ਸੇਵਕ ਬਣ ਕੇ ਸੇਵਾ ਕਰੇ। ਸੇਵਾ ਕਰ ਕਰਕੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇੱਕਮਿਕ ਹੋ ਜਾਂਦਾ ਏ। ਕਿਉਂਕਿ ਸਾਧ ਸੰਗਤ ਜੀ, ਬਾਣੀ ਦੇ ਵਿੱਚ ਵੀ ਸਤਿਗੁਰ ਸਾਨੂੰ ਸਮਝਾਉਂਦੇ ਨੇ ਕਿ ਜੇ ਕੋਈ ਭਾਵਨਾ ਦੇ ਨਾਲ ਹਉਮੈ ਰਹਿਤ ਹੋ ਕੇ ਸੇਵਾ ਕਰੇ ਤੇ ਉਹਨੂੰ ਮਿਲਦਾ ਕੀ ਹੈ? ਸੇਵਾ ਕਰਤ ਹੋਏ ਨਿਹਕਾਮੀ, ਉਹਨੂੰ ਮਿਲਦਾ ਕੀ ਹੈ? ਸਭ ਤੋਂ ਵੱਡੀ ਦਾਤ ਉਹਦੀ ਝੋਲੀ 'ਚ ਪੈ ਜਾਂਦੀ ਹੈ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਸੁਆਮੀ ਉਹ ਅਕਾਲ ਪੁਰਖ ਵਾਹਿਗੁਰੂ ਮਿਲ ਜਾਂਦਾ ਜੇ। ਹੋਰ ਇਹਦੇ ਤੋਂ ਵੱਡੀ ਦਾਤ ਹੋਰ ਕਿਹੜੀ ਹੋ ਸਕਦੀ ਹੈ? ਅੱਗੇ ਪਾਤਸ਼ਾਹ ਕਹਿੰਦੇ ਨੇ, ਇਸ ਤੇ ਉੱਪਰ ਨਹੀਂ ਵਿਚਾਰ, ਜਾਂ ਕੈ ਮਨ ਬਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜਹਿ ਗੁਰ ਕੇ ਪੈਰ। ਹਰ ਸਮੇਂ ਹਰ ਸਵਾਸ ਆਪਣੇ ਵਾਹਿਗੁਰੂ ਦੇ ਨਾਲ ਜੁੜਿਆ ਰਹਿ, ਕਿਉਂਕਿ ਇਹਦੇ ਤੋਂ ਵੱਡਾ ਤੇਰਾ ਕੋਈ ਆਸਰਾ, ਕੋਈ ਸਹਾਰਾ ਨਹੀਂ ਬਣ ਸਕਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਤੈਨੂੰ ਸੁੱਖਾਂ ਦੇ ਨਾਲ ਭਰ ਦੇਗਾ, ਕਿਉਂਕਿ ਉਹ ਸੁੱਖਾਂ ਦਾ ਖਜ਼ਾਨਾ, ਉਹ ਸੁੱਖਾਂ ਦਾ ਦਾਤਾ ਹੈ। ਤੇ ਜਿਹੜਾ ਸੁੱਖਾਂ ਦੇ ਦਾਤੇ ਦੇ ਨਾਲ ਜੁੜ ਜਾਂਦਾ ਹੈ ਸਾਧ ਸੰਗਤ ਜੀ, ਉਹ ਸਦਾ ਕਾਲ ਵਾਸਤੇ ਸੁਖੀ ਹੋ ਜਾਂਦਾ ਹੈ। ਨਾਮ ਸਿਮਰਨ ਦੀ ਇਹ ਵਡਿਆਈ ਹੈ। ਕੋਈ ਵੀ ਚੀਜ਼ ਸਮਾਜ ਦੇ ਵਿੱਚ ਹੈ, ਨਾਮ ਤੋਂ ਬਗੈਰ ਨਹੀਂ। ਸਮਾਜ ਦੇ ਵਿੱਚ ਆ ਕੇ ਉਹਦਾ ਨਾਮ ਹੈ। ਅਸੀਂ ਕਿਸੇ ਦੂਸਰੇ ਪਰਸਨ ਨੂੰ ਜਾਣਦੇ ਹਾਂ ਨਾਮ ਦੇ ਨਾਲ। ਸੋ ਇਹ ਨਾਮ ਦੁਨਿਆਵੀ ਨਾਮ ਨੇ, ਪਰ ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਉਹਦੀ ਬੜੀ ਵੱਡੀ ਵਡਿਆਈ। ਜਿੱਡਾ ਵੱਡਾ ਉਹ ਆਪ ਹੈ, ਓਡਾ ਹੀ ਵੱਡਾ ਉਹਦਾ ਨਾਮ ਹੈ। ਜਿੱਡੇ ਵੱਡੇ ਸ਼ਹੀਦ ਸਿੰਘ ਨੇ, ਓਨਾ ਹੀ ਵੱਡਾ ਸਾਧ ਸੰਗਤ ਜੀ ਉਹਨਾਂ ਦਾ ਨਾਮ ਹੈ। ਸ਼ਹੀਦਾਂ ਦੇ ਨਾਮ ਲੈਣ ਦੇ ਨਾਲ ਹੀ ਬਰਕਤਾਂ ਆ ਜਾਂਦੀਆਂ ਨੇ। ਅਸੀਂ ਅਰਦਾਸ ਦੇ ਵਿੱਚ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ, ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ ਹਾਂ। ਇਸੇ ਕਰਕੇ ਸਾਧ ਸੰਗਤ, ਜਦ ਜਿਹੜਾ ਵੀ ਸਿੱਖ ਭਾਵਨਾ ਦੇ ਨਾਲ ਸ਼ਹੀਦਾਂ ਨੂੰ ਯਾਦ ਕਰਦਾ ਹੈ ਨਾ, ਤੇ ਉਹ ਯਾਦ ਇੰਨੀ ਪੱਕੀ ਹੋ ਜਾਂਦੀ ਹੈ ਸਮਾਂ ਪਾ ਕੇ ਸਾਧ ਸੰਗਤ ਜੀ, ਫਿਰ ਜਿਵੇਂ ਕੋਈ ਵੀ ਦੁੱਖ ਆਉਂਦਾ ਹੈ ਤੇ ਬੰਦੇ ਨੂੰ ਨਾਮ ਯਾਦ ਆਉਂਦਾ ਹੈ, ਧੰਨ ਬਾਬਾ ਦੀਪ ਸਿੰਘ, ਧੰਨ ਗੁਰੂ ਰਾਮਦਾਸ। ਤੇ ਉਹ ਨਾਮ ਇਕੱਲਾ ਨਾਮ ਯਾਦ ਨਹੀਂ ਆਉਂਦਾ, ਉਸ ਸਮੇਂ ਉਹ ਗੁਰੂ ਨਾਨਕ ਦੀ ਬਾਂਹ ਹੁੰਦੀ ਹੈ, ਬਾਬਾ ਦੀਪ ਸਿੰਘ ਦੀ ਬਾਂਹ ਹੁੰਦੀ ਹੈ, ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਨੇ ਤੁਹਾਡੇ ਵੱਲ ਕੀਤੀ ਹੁੰਦੀ ਹੈ ਵੀ ਸਿੱਖਾ ਡੋਲ ਨਾ, ਮੈਂ ਹਾਂ ਤੇਰੇ ਨਾਲ, ਮੈਂ ਤੇਰੇ ਪਿੱਛੇ ਖੜ੍ਹਾ ਹਾਂ।
ਉਹ ਨਾਮ ਇੰਨਾ ਵੱਡਾ ਹੈ, ਉਹ ਨਾਮ ਦੀ ਇੰਨੀ ਬਰਕਤ, ਇੰਨੀ ਬਖਸ਼ਿਸ਼ ਹੈ, ਜਿਹੜਾ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਯਾਦ ਕਰੇ। ਇਸੇ ਕਰਕੇ ਕਹਿੰਦੇ ਨੇ ਵੀ ਸੇਵਕ ਸਵਾਸ ਸਵਾਸ ਆਪਣੇ ਮਾਲਕ ਨੂੰ ਧਿਆਏ, ਯਾਦ ਕਰੇ, ਤੇ ਫਿਰ ਦੁੱਖਾਂ ਤੋਂ ਮਾਲਕ ਆਪ ਕੱਢ ਲੈਂਦਾ ਜੇ। ਪਰ ਸੇਵਕ ਬਣਨਾ ਪੈਂਦਾ ਜੇ। ਅਸੀਂ ਸੇਵਾ ਨਹੀਂ ਕਰਦੇ, ਸੇਵਾ ਕਰਕੇ ਤਾਂ ਅਸੀਂ ਰਾਜੀ ਹੀ ਨਹੀਂ। ਅਸੀਂ ਨਾ ਕੀ ਕਰਦੇ ਆ, ਦੇਖੋ, ਕਿਸੇ ਨੂੰ ਕਹਿ ਦੋ ਨਾ ਭਾਈ ਜੇ ਦੁੱਖ ਹੈ ਕੋਈ ਬਾਣੀ ਪੜ੍ਹੋ, ਕਹਿਣਗੇ ਬਾਣੀ ਪੜ੍ਹਦੇ ਆ। ਇਹਦਾ ਮਤਲਬ ਅਸੀਂ ਬਾਣੀ ਪੜ੍ਹਦੇ ਹੀ ਨਹੀਂ, ਕਿਉਂਕਿ ਜੇ ਬਾਣੀ ਪੜ੍ਹਦੇ ਹੋਈਏ ਫਿਰ ਸਾਨੂੰ ਇੰਨੀ ਕੁ ਤਾਂ ਸੋਝੀ ਆ ਜਾਣੀ ਹੈ, ਭਾਈ ਦੁੱਖਾਂ ਤੋਂ ਡਰਨਾ ਨਹੀਂ, ਇਹ ਦੁੱਖ ਨਹੀਂ ਵੱਡੇ, ਮੇਰਾ ਵਾਹਿਗੁਰੂ ਵੱਡਾ ਹੈ, ਮੇਰਾ ਵਾਹਿਗੁਰੂ ਬਚਾਏਗਾ। ਜੇ ਕਹਿ ਦੋ ਨਾ ਭਾਈ ਸੇਵਾ ਕਰਿਆ ਕਰੋ, ਭਾਈ ਦਸਵੰਧ ਕੱਢੋ, ਫਿਰ ਮਨ ਭੱਜਦਾ ਏ, ਸੇਵਾ ਯਾਨੀ ਕਿ ਪੈਸੇ ਦੇਣੇ ਪੈਣਗੇ, ਮਾਇਆ ਕੱਢਣੀ ਪਵੇਗੀ ਨਾ, ਇਹ ਤੇ ਢਕਵੰਜ ਨੇ ਖਾਣ ਦੇ। ਸਾਧ ਸੰਗਤ ਜੀ, ਇਹ ਜਿਹੜਾ ਮਨ ਹੈ ਨਾ, ਇਹ ਸਿਆਣਪ ਹੈ ਜਿਹੜੀ ਸਾਡੀ, ਇਹ ਸਾਨੂੰ ਗੁਰੂ ਤੋਂ ਵੱਡਿਆਂ ਕਰ ਦਿੰਦੀ ਹੈ। ਗੁਰੂ ਤੋਂ ਵੱਡਿਆਂ ਯਾਨੀ ਕਿ ਗੁਰੂ ਤੋਂ ਵੱਖ। ਅਸੀਂ ਬਹੁਤੇ ਸਿਆਣੇ ਬਣ ਜਾਂਦੇ ਹਾਂ। ਪਰ ਜੇ ਅਸੀਂ ਚਾਹੁੰਦੇ ਹਾਂ ਦੁੱਖਾਂ ਤੋਂ ਬਚਣਾ, ਸੇਵਾ ਜ਼ਰੂਰੀ ਜੇ, ਦਸਵੰਧ ਕੱਢਣਾ ਪਵੇਗਾ। ਅੱਜ ਸਮਝ ਜਾਈਏ, ਬੁਢੇਪੇ 'ਚ ਸਮਝ ਜਾਈਏ, ਨਹੀਂ ਤੇ ਸਾਧ ਸੰਗਤ ਜੀ ਕਾਲ ਤੇ ਫਿਰ ਸਾਹਮਣੇ ਖੜਾ ਏ, ਉਹਨੇ ਤੇ ਗਲੇਲਾ ਮਾਰ ਹੀ ਲੈਣਾ, ਉਹਨੇ ਤੇ ਸੁੱਟ ਹੀ ਲੈਣਾ ਸਾਰਿਆਂ ਨੂੰ, ਕੋਈ ਨਹੀਂ ਬਚ ਸਕਦਾ। ਸੋ ਸੇਵਾ ਤੇ ਸਿਮਰਨ ਤੋਂ ਬਿਨਾਂ ਗੁਜ਼ਾਰਾ ਨਹੀਂ ਜੇ ਹੋਣਾ। ਭਾਈ ਵੱਧ ਤੋਂ ਵੱਧ ਬਾਣੀ ਪੜ੍ਹੋ, ਸੇਵਾ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ, ਅੰਗ ਸੰਗ ਹੋ ਕੇ ਵਰਤਣਗੇ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਸਾਧ ਸੰਗਤ ਜੀ, ਜੇ ਉਸ ਮਾਲਕ ਦੇ ਦਰ ਘਰ ਅਸੀਂ ਪ੍ਰਵਾਨ ਹੋਣਾ ਚਾਹੁੰਦੇ ਹਾਂ, ਸਤਿਗੁਰ ਕਹਿੰਦੇ ਨੇ ਭਾਈ ਸੇਵਾ ਕਰੋ। ਇਹ ਸੇਵਾ ਦੇ ਨਾਲ ਸਤਿਗੁਰੂ ਦੇ ਦਰ ਘਰ ਤੇ ਪ੍ਰਵਾਨ ਹੋ ਸਕਦੇ ਹਾਂ। ਸੇਵਾ ਸਾਡੇ ਕੋਲ ਹੈ ਨਹੀਂ। ਜੇ ਅਸੀਂ ਸੁੱਖ ਪਾਉਣਾ ਚਾਹੁੰਦੇ ਹਾਂ, ਫਿਰ ਸਤਿਗੁਰ ਕਹਿੰਦੇ ਨੇ ਗੁਰ ਸੇਵਾ ਤੇ ਸੁੱਖ ਪਾਈਐ। ਗੁਰੂ ਦੀ ਸੇਵਾ ਦੇ ਨਾਲ ਸੁੱਖ ਮਿਲ ਸਕਦਾ ਹੈ। ਪਰ ਸਾਡਾ ਅੱਜ ਹਾਲ ਕੀ ਹੈ? ਸੇਵਾ ਥੋੜ੍ਹੀ, ਮੰਗਣ ਬਹੁਤਾ। ਸੇਵਾ ਅਸੀਂ ਕਰਦੇ ਨਹੀਂ, ਮੰਗਦੇ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਅਸੀਂ ਉਹਨਾਂ ਦਾਤਾਂ ਤੋਂ ਵਾਂਝੇ ਰਹਿ ਜਾਂਦੇ ਹਾਂ, ਖਾਲੀ ਰਹਿ ਜਾਂਦੇ ਹਾਂ। ਜੇ ਕੁਝ ਹਾਸਲ ਕਰਨਾ ਹੈ, ਸਾਧ ਸੰਗਤ ਜੀ, ਸੇਵਾ ਕਰੀਏ। ਸੇਵਾ ਦੇ ਵਿੱਚੋਂ ਸਾਰੇ ਸੁੱਖ ਮਿਲ ਸਕਦੇ ਨੇ। ਗੁਰ ਕੀ ਟਹਿਲ, ਗੁਰੂ ਕੀ ਸੇਵਾ। ਇਹ ਸੇਵਾ ਸਾਧ ਸੰਗਤ ਜੀ ਸੁੱਖਾਂ ਦੀ ਦਾਤੀ ਹੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਦਿਨ ਰਾਤ ਗੁਰੂ ਦੀ ਸੇਵਾ ਕਰਦਾ ਰਹਿ। ਭਾਵਨਾ ਏਡੀ ਵੱਡੀ ਹੋਵੇ, ਹਰ ਕਿਸੇ ਦੇ ਵਿੱਚ ਤੈਨੂੰ ਗੁਰੂ ਦਿਖੇ। ਤੇਰੇ ਦਰ, ਤੇਰੇ ਘਰ ਕੋਈ ਆ ਜੇ, ਤੂੰ ਸੋਚ ਇਹ ਗੁਰੂ ਹੈ, ਇਹ ਗੁਰੂ ਹੀ ਮੇਰੇ ਘਰ ਆਇਆ ਹੈ, ਮੈਂ ਸੇਵਾ ਕਰਨੀ ਹੈ। ਭਾਵਨਾ ਏਡੀ ਵੱਡੀ ਹੋਵੇ, ਸੇਵਾ ਦੇ ਨਾਲ ਗੁਰੂ ਮਿਲ ਜਾਂਦਾ ਏ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਇਹ ਪਾਤਸ਼ਾਹ ਕਹਿ ਰਹੇ ਨੇ, ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਕਹਿੰਦੇ ਗੁਰੂ ਦੀ ਸੇਵਾ ਤੂੰ ਮਾਇਆ ਨਾਲ ਕਰਨਾ ਚਾਹੁੰਦਾ ਏ, ਮਾਇਆ ਤੇ ਬੜੀ ਛੋਟੀ ਸ਼ੈ ਆ, ਜੇ ਤੈਨੂੰ ਸਿਰ ਵੀ ਵੱਢ ਕੇ ਰੱਖਣਾ ਪਵੇ ਤਾਂ ਵੀ ਇਹ ਥੋੜ੍ਹੀ ਹੈ ਸੇਵਾ।
ਸੋ ਸੇਵਾ ਕਰਦਾ ਰਹਿ, ਭਾਵਨਾ ਵੱਡੀ ਰੱਖ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਆਪਣੇ ਮਨ ਨੂੰ ਸਮਝਾਉਣਾ ਹੈ ਵੀ ਸੇਵਾ 'ਚ ਲੱਗਾ ਰਹਿ। ਸੋ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ, ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਇੱਥੇ ਸਥਿਤ ਹੈ। ਇਹ ਸ਼ਹੀਦਾਂ ਦੀ ਯਾਦਗਾਰ ਅਸਥਾਨ ਬਣ ਰਿਹਾ ਹੈ। ਸੋ ਬਿਲਡਿੰਗ ਤਿਆਰ ਹੋ ਗਈ ਹੈ, ਹੁਣ ਗੁੰਬਦ ਦੀ ਸੇਵਾ ਉੱਪਰ ਸ਼ੁਰੂ ਹੋਈ ਹੈ। ਗੁੰਬਦ ਦੀ ਸੇਵਾ ਲੰਮਾ ਸਮਾਂ ਚੱਲਣੀ ਹੈ, ਵੱਡੀ ਸੇਵਾ ਹੈ। ਇਹ ਗੁਰੂ ਸਥਾਨ ਗੁਰੂ ਘਰ ਹੁੰਦੇ ਨੇ, ਇਹ ਸੰਗਤ ਵਾਸਤੇ ਤਿਆਰ ਹੁੰਦੇ ਨੇ ਤੇ ਸੰਗਤ ਹੀ ਬਣਾਉਂਦੀ ਹੈ। ਕੋਈ ਇਕੱਲਾ ਮਨੁੱਖ ਚਾਹੇ ਅਰਬਾਂ ਖਰਬਾਂ ਪਤੀ ਹੋਵੇ, ਗੁਰੂ ਘਰ ਨਹੀਂ ਜੇ ਬਣਾ ਸਕਦਾ। ਆਪਣਾ ਘਰ ਬਣਾ ਸਕਦਾ ਏ, ਵੱਡੇ ਵੱਡੇ ਪੈਲਸ ਮਹਿਲ ਬਣਾ ਸਕਦਾ ਏ, ਪਰ ਗੁਰੂ ਘਰ ਨਹੀਂ। ਗੁਰੂ ਘਰ ਤੇ ਸੰਗਤਾਂ ਦੇ ਤਿਲ ਫੁੱਲ ਭੇਟਾਵਾਂ ਦੇ ਨਾਲ ਬਣਿਆ ਕਰਦੇ ਨੇ। ਸੋ ਇਹ ਸਥਾਨ ਬਣ ਰਿਹਾ ਏ। ਆਪ ਸਭ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਸਾਥ ਦਿੱਤਾ ਏ। ਸੋ ਸੰਗਤ ਜੀ, ਬੇਨਤੀ ਇਹ ਹੈ ਕਿ ਹੁਣ ਗੁੰਬਦ ਦੀ ਸੇਵਾ ਸ਼ੁਰੂ ਹੋਈ ਹੈ। ਜਿਸ ਤਰ੍ਹਾਂ ਆਪ ਜੀ ਪਹਿਲਾਂ ਸੇਵਾ ਕਰਦੇ ਆਏ ਹੋ, ਹੁਣ ਵੀ ਇਸੇ ਤਰ੍ਹਾਂ ਸੇਵਾਵਾਂ ਦੇ ਵਿੱਚ ਸਾਥ ਦਿਓ, ਵੱਧ ਚੜ੍ਹ ਕੇ ਇਸ ਸੇਵਾ ਦੇ ਜੱਗ ਦੇ ਵਿੱਚ ਹਿੱਸਾ ਪਾਇਓ। ਮਟੀਰੀਅਲ ਦੇ ਰੂਪ ਦੇ ਵਿੱਚ ਆਪ ਜੀ ਸੇਵਾ ਕਰ ਸਕਦੇ ਹੋ, ਜੋ ਜੋ ਮਟੀਰੀਅਲ ਚਾਹੀਦਾ ਹੈ, ਜਿਵੇਂ ਸੀਮਟ ਹੋਇਆ, ਸਰੀਆ ਹੋਇਆ, ਬਜਰੀ, ਰੇਤ, ਇਹ ਚੀਜ਼ਾਂ ਹੋਈਆਂ, ਇਹਦੇ 'ਚ ਤੁਸੀਂ ਸਹਿਯੋਗ ਕਰ ਸਕਦੇ ਹੋ। ਬਾਕੀ ਇਹ ਸੇਵਾ ਆਪ ਸਭ ਸੰਗਤਾਂ ਨੇ ਕਰਨੀ ਹੈ, ਜੋ ਦਾਸ ਦੀ ਡਿਊਟੀ ਹੈ। ਗੁਰੂ ਸਾਹਿਬ ਨੇ ਲਾਈ, ਸ਼ਹੀਦਾਂ ਨੇ ਲਾਈ, ਅਸੀਂ ਤੇ ਭਾਈ ਹੋਕਾ ਦੇਣਾ ਹੈ ਤੇ ਅਸੀਂ ਹੋਕਾ ਦੇਈ ਜਾਣਾ ਹੈ। ਕੋਈ ਸੇਵਾ ਕਰੇ ਚਾਹੇ ਨਾ ਕਰੇ, ਜਿਹਦੇ ਕੋਲੋਂ ਮਾਲਕ ਨੇ ਸੇਵਾ ਲੈਣੀ ਹੈ, ਲੈ ਹੀ ਲੈਣੀ ਹੈ। ਸੰਗਤ ਜੀ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਗੁਰੂ ਸਾਹਿਬ ਗੁਰੂ ਪਿਤਾ ਮਿਹਰ ਕਰਨ, ਸਭ ਨੂੰ ਇੰਨੀ ਕੁ ਸਮਰੱਥਾ ਬਖਸ਼ਣ ਕਿ ਵੱਧ ਤੋਂ ਵੱਧ ਸੇਵਾ ਸਾਰੇ ਕਰ ਸਕਣ। ਸੰਗਤ ਜੀ, ਦੂਸਰੀ ਬੇਨਤੀ ਇਹ ਹੈ ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇੱਕ ਸੇਵਾ ਜੋ ਮਾਲਕ ਨੇ ਕਿਰਪਾ ਕਰਕੇ, ਸ਼ਹੀਦਾਂ ਨੇ ਬਖਸ਼ਿਸ਼ ਕਰਕੇ ਸ਼ੁਰੂ ਕਰਾਈ ਸੀ, ਲੋੜਵੰਦ ਧੀਆਂ ਜਿਨ੍ਹਾਂ ਦੇ ਘਰ ਦੇ ਫਾਈਨੈਂਸ਼ੀਅਲ ਹਾਲਾਤ ਠੀਕ ਨਹੀਂ, ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਆਪ ਸਭ ਸੰਗਤਾਂ ਵੱਲੋਂ, ਇਸ ਸਥਾਨ ਵੱਲੋਂ ਕੀਤਾ ਜਾਂਦਾ, ਜਦੋਂ ਆਪ ਸਭ ਸੰਗਤਾਂ ਸਹਿਯੋਗ ਦਿੰਦੇ ਹੋ। ਬਹੁਤ ਬਹੁਤ ਬੱਚਿਆਂ ਦੀ ਸੇਵਾ ਸੰਗਤ ਵੱਲੋਂ ਲਈ ਵੀ ਗਈ ਹੈ, ਪਰ ਅਜੇ ਵੀ ਕੁਝ ਬੱਚੀਆਂ ਰਹਿੰਦੀਆਂ ਨੇ। ਸੋ ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਓ। ਬੜੀ ਵੱਡੀ ਸੇਵਾ ਜੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹ ਸੇਵਾ ਵੱਡੀ ਸੇਵਾ ਹੈ ਸੰਗਤ ਜੀ, ਬੇਨਤੀ ਜ਼ਰੂਰ ਸਵੀਕਾਰ ਕਰਿਓ, ਕਿਉਂਕਿ ਇਹ ਉਹ ਬੱਚੀਆਂ ਨੇ, ਕਿਸੇ ਦੇ ਮਾਪਿਓ ਨਹੀਂ ਹੈਗੇ, ਦਾਦਾ ਦਾਦੀ ਪਾਲ ਰਹੇ ਨੇ, ਕਿਸੇ ਦੀ ਦਾਦੀ ਪਾਲ ਰਹੀ ਹੈ, ਕਿਸੇ ਦਾ ਚਾਚਾ ਪਾਲ ਰਿਹਾ ਹੈ। ਘਰ ਦੇ ਹਾਲਾਤ ਬੜੇ ਔਖੇ ਨੇ। ਕੀ ਹੋਏਗਾ ਜੇ ਨਹੀਂ ਪੜ੍ਹਨਗੀਆਂ? 18 ਸਾਲ ਤੋਂ ਪਹਿਲਾਂ ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਬਾਲ ਵਿਆਹ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਸਾਰੀ ਉਮਰ ਮੁਥਾਜੀ ਕਰਨੀ ਪੈਂਦੀ ਹੈ। ਜੇ ਆਪ ਸਭ ਸੰਗਤਾਂ ਨਾਲ ਖੜ੍ਹ ਜਾਓ ਬੱਚੀਆਂ ਦੇ, ਧੀਆਂ ਦੇ, ਸੰਗਤ ਜੀ, ਫਿਰ ਹੋਏਗਾ ਕੀ?
ਫਿਰ ਉਹਨਾਂ ਬੱਚੀਆਂ ਨੂੰ ਸਾਥ ਮਿਲ ਜਾਏਗਾ, ਸਹਾਰਾ ਮਿਲ ਜਾਏਗਾ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੋ ਬੇਨਤੀ ਜ਼ਰੂਰ ਸਵੀਕਾਰ ਕਰਿਓ। ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਸੇਵਾ ਦੇ ਵਿੱਚ ਵੀ ਅੱਗੇ ਆਓ। ਇਹ ਵੱਡੀਆਂ ਸੇਵਾਵਾਂ ਨੇ, ਇਹ ਆਪ ਸਭ ਸੰਗਤਾਂ ਨੇ ਹੀ ਕਰਨੀਆਂ ਨੇ। ਮੈਂ ਕਹਾਂ ਮੈਂ ਸੇਵਾ ਕਰਦਾ, ਇਹ ਨਹੀਂ ਸਾਧ ਸੰਗਤ ਜੀ, ਇਹ ਸੇਵਾ ਆਪ ਸਭ ਸੰਗਤ ਹੀ ਕਰ ਸਕਦੇ ਹੋ। ਕੋਈ ਇਕੱਲਾ ਬੰਦਾ, ਮਨੁੱਖ ਇਹ ਸੇਵਾ
ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸ਼ਹੀਦ ਸਿੰਘ ਵਰਤਦੇ ਨੇ ਸੰਗਤ ਦੇ ਨਾਲ, ਕਿਵੇਂ ਗੁਰੂ ਕੀ ਬਾਣੀ ਵਰਤਦੀ ਹੈ, ਗੁਰੂ ਕੀ ਕਲਾ, ਸੇਵਾ ਦੀ ਕਲਾ ਕਿਵੇਂ ਵਰਤਦੀ ਹੈ। ਇਹ ਬਾਣੀ ਹੈ ਧੁਰ ਦਰਗਾਹ ਤੋਂ ਆਈ ਹੋਈ। ਇਹ ਸੇਵਾ ਜਿਹੜੀ ਹੈ ਨਾ ਸਾਧ ਸੰਗਤ, ਇਹ ਸਤਿਗੁਰ ਨੇ ਇਹ ਵੀ ਸਾਡੀ ਝੋਲੀ 'ਚ ਨਹੀਂ ਪਾਤੀ, ਇਹ ਵੀ ਬੜੀ ਵੱਡੀ ਦਾਤ ਜੇ। ਜਿਵੇਂ ਕੋਈ ਵੈਦ ਹੋਵੇ ਨਾ, ਉਹ ਆਪਣੇ ਜਾਣ ਪਛਾਣ ਵਾਲਿਆਂ ਨੂੰ ਕੋਈ ਨਾ ਕੋਈ ਨੁਕਤਾ ਦੱਸ ਦਿੰਦਾ ਹੈ ਕਿਸੇ ਨਾ ਕਿਸੇ ਦੁੱਖ ਦਾ, ਵੀ ਇਹ ਤੋਂ ਬਚਣ ਲਈ ਤੈਨੂੰ ਇਹ ਕਰਨਾ ਚਾਹੀਦਾ ਹੈ, ਵੀ ਕੋਈ ਨਾ ਕੋਈ ਤਰਕੀਬ ਦੱਸ ਦਿੰਦਾ ਕਿਸੇ ਦੁੱਖ ਤੋਂ, ਕਿਸੇ ਰੋਗ ਤੋਂ ਬਚਣ ਦੀ। ਹੁਣ ਮਹਾਰਾਜ ਵੀ ਸਾਨੂੰ ਤਰਕੀਬ ਦੱਸ ਕੇ ਗਏ ਨੇ ਭਾਈ, ਸਰੀਰਕ ਦੁੱਖਾਂ ਤੋਂ ਬਚਣਾ ਤੇ ਮਾਨਸਿਕ ਦੁੱਖਾਂ ਤੋਂ ਬਚਣ ਦੇ ਲਈ ਬਾਣੀ ਪੜ੍ਹਨੀ ਜ਼ਰੂਰੀ ਹੈ, ਸੇਵਾ ਜ਼ਰੂਰੀ ਹੈ। ਇਸੇ ਤਰ੍ਹਾਂ ਜੇ ਚਾਹੁੰਦੇ ਆ ਬਚਣਾ ਮਾਨਸਿਕ ਕਸ਼ਟਾਂ ਤੋਂ, ਫਾਈਨੈਂਸ਼ੀਅਲ ਕਸ਼ਟਾਂ ਤੋਂ, ਭਾਈ ਦਸਵੰਦੀ ਬਣ ਜਾਓ, ਸੇਵਾ ਕਰਿਆ ਕਰੋ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਏਗਾ। ਸੋ ਇਸ ਚੈਨਲ ਤੋਂ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ, ਇੱਕ ਭੈਣ ਹੈ। ਸਾਧ ਸੰਗਤ ਜੀ, ਉਹ ਭੈਣ ਨੇ ਦੱਸਿਆ ਕਿ ਕਿਵੇਂ ਸ਼ਹੀਦਾਂ ਦੀ ਕਿਰਪਾ ਉਹਨਾਂ ਤੇ ਵਰਤੀ। ਉਹ ਭੈਣ ਨੇ ਦੱਸਿਆ, ਸਾਡਾ ਬਹੁਤ ਵਧੀਆ ਕਾਰੋਬਾਰ ਚੱਲਦਾ ਸੀ, ਜ਼ਮੀਨ ਜਾਇਦਾਦ ਵਧੀਆ ਸੀ, ਵੀ ਮੇਰੇ ਹਸਬੈਂਡ ਹੋਣੀ ਤਿੰਨ ਭਰਾ ਸੀ, ਸਾਰਾ ਪਰਿਵਾਰ ਮਿਲ ਜੁਲ ਕੇ ਰਹਿੰਦਾ ਸੀ, ਇਕੱਠਾ ਰਹਿੰਦਾ ਸੀ, ਬੜਾ ਪ੍ਰੇਮ ਸੀ। ਕਹਿੰਦੇ ਕਿ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੇ ਹਾਂ, ਜ਼ਮੀਨ ਉੱਥੇ ਖਰੀਦਦੇ ਹਾਂ। ਸਾਡੀ ਥੋੜ੍ਹੀ ਜ਼ਮੀਨ ਸੀ, ਜਿੱਥੇ ਜਾ ਕੇ ਜ਼ਮੀਨ ਖਰੀਦੀ ਉੱਥੇ ਵਧੀਆ ਬਣੀ, ਵਧੀਆ ਜ਼ਮੀਨ ਮਿਲ ਗਈ, ਵਧੀਆ ਘਰ ਸਾਨੂੰ ਨਾਲ ਮਿਲ ਗਿਆ। ਕਹਿੰਦੇ ਮਾਲਕ ਦੀ ਬੜੀ ਕਿਰਪਾ ਵਰਤੀ। ਤੇ ਕਹਿੰਦੇ ਕਿ ਹੁੰਦਾ ਕੀ ਹੈ, ਬੱਚੇ ਜਵਾਨ ਹੁੰਦੇ ਨੇ, ਪਤਾ ਨਹੀਂ ਕਿਹਦੀ ਕਹਿੰਦੇ ਨਜ਼ਰ ਲੱਗ ਗਈ ਜਾਂ ਕੋਈ ਸਾਡਾ ਮਾੜਾ ਕਰਮ ਕੀਤਾ ਹੋਇਆ ਅੱਗੇ ਆ ਗਿਆ। ਦਿਨੋਂ ਦਿਨ ਸਾਡਾ ਜਿਹੜਾ ਸੀ ਕਾਰੋਬਾਰ ਉਹ ਮਤਲਬ ਨਿਘਾਰ ਵੱਲ ਗਿਆ। ਫਸਲ ਨਾ ਹੋਣੀ, ਪਰਿਵਾਰ ਦੇ ਵਿੱਚ ਲੜਾਈਆਂ, ਕਲੇਸ਼, ਝਗੜੇ ਹੋ ਗਏ, ਤਿੰਨਾਂ ਭਰਾਵਾਂ ਨੇ ਅੱਡ ਅੱਡ ਕਰ ਲਿਆ, ਜ਼ਮੀਨਾਂ ਵੱਖ-ਵੱਖ ਹੋ ਗਈਆਂ। ਜਿੱਥੇ ਸਾਰੇ ਇਲਾਕੇ 'ਚ ਸਾਡੀ ਸੀ, ਨਾਮ ਸੀ, ਉੱਥੇ ਕਹਿੰਦੇ ਕਿ ਹੁਣ ਬੜਾ ਔਖਾ ਹੋ ਗਿਆ ਸਾਡਾ ਗੁਜ਼ਾਰਾ ਵੀ। ਬੜਾ ਅਸੀਂ ਡੋਲ ਗਏ ਵੀ ਹੁਣ ਕੀ ਬਣੂਗਾ, ਲੋਕਾਂ ਨੇ ਕਹਿਣਾ ਵੀ ਵੇਖੋ ਹੁਣ ਤੇ ਇਹਨਾਂ ਨੇ ਲੱਗਦਾ ਇਹਨਾਂ ਦੇ ਸਭ ਕੁਝ ਵਿਕੇਗਾ ਇਹਨਾਂ ਦਾ। ਐਦਾਂ ਕਹਿੰਦੇ ਸਾਡਾ ਬਦਨਾਮ ਹੋ ਗਿਆ। ਇਹ ਕਹਿੰਦੇ ਕਿ ਅਸੀਂ ਸਬਜ਼ੀ ਬੀਜਦੇ ਸਾਂ ਆਪਣੇ ਖੇਤਾਂ ਦੇ ਵਿੱਚ ਤੇ ਬੜਾ ਸਾਡਾ ਹੁੰਦਾ ਸੀ, ਕਹਿੰਦੇ ਉਹ ਸਬਜ਼ੀ ਵਿੱਚ ਵੀ ਸਾਨੂੰ ਬਹੁਤ ਨੁਕਸਾਨ ਹੋਣਾ। ਕਹਿੰਦੇ ਕਿ ਕੋਈ ਸਮਝ ਨਹੀਂ ਸੀ ਆਉਂਦੀ, ਆਂਹਦੇ ਅਸੀਂ ਥਾਂ ਥਾਂ ਭਟਕੇ ਵੀ, ਨੱਕ ਵੀ ਰਗੜੇ, ਬੜੇ ਥਾਈਂ ਅਸੀਂ ਪੈਸੇ ਬਰਬਾਦ ਕੀਤੇ, ਬਾਬਿਆਂ ਕੋਲ ਗਏ, ਪਰ ਕੁਛ ਹਾਸਲ ਨਹੀਂ ਹੋਇਆ, ਸਗੋਂ ਸਾਡੀ ਲੁੱਟ ਹੀ ਜ਼ਿਆਦਾ ਹੋਈ। ਭੈਣ ਕਹਿੰਦੇ ਕਿ ਫਿਰ ਐਦਾਂ ਹੀ ਕਹਿੰਦੇ ਕਿ ਜਿਵੇਂ ਸਬੱਬ ਬਣਨਾ ਹੁੰਦਾ ਹੈ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਗਏ ਸਾਂ।
ਤੇ ਐਦਾਂ ਫਿਰ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜਾਂਦੇ ਹਾਂ, ਬਾਬਾ ਨੋਧ ਸਿੰਘ ਦੇ ਅਸਥਾਨਾਂ ਤੇ ਜਾਂਦੇ ਹਾਂ। ਕਹਿੰਦੇ ਜਦੋਂ ਅਸੀਂ ਬਾਬਾ ਨੋਧ ਸਿੰਘ ਦੇ ਸਥਾਨ ਤੇ ਜਾਂਦੇ ਹਾਂ ਨਾ, ਨਤਮਸਤਕ ਹੁੰਨੇ ਆਂ, ਅੰਦਰ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਹਾਂ, ਸ਼ਹੀਦਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸ਼ਹੀਦ ਸਿੰਘੋ ਕਿਰਪਾ ਕਰੋ, ਤੁਹਾਡੇ ਦੁਆਰੇ ਆਏ ਹਾਂ, ਸਬੱਬ ਬਣਿਆ ਏ ਕਿ ਮਾਲਕ ਜੀ ਤੁਸੀਂ ਕਿਰਪਾ ਕਰੋ, ਸਾਡਾ ਇਹ ਕਸ਼ਟ ਕੱਟੋ ਵੀ ਸਾਡੇ ਪਰਿਵਾਰ ਦੇ ਵਿੱਚ ਜੋ ਇਹ ਕਲੇਸ਼, ਜੋ ਇਹ ਬਰਕਤਾਂ ਬਖਸ਼ਿਸ਼ਾਂ ਉੱਡ ਗਈਆਂ ਨੇ, ਪਾਤਸ਼ਾਹ ਪਤਾ ਨਹੀਂ ਕਿਹੜਾ ਕਰਮ ਅੱਗੇ ਆਇਆ, ਤੁਸੀਂ ਬਖਸ਼ ਲਓ। ਉਹ ਭੈਣ ਕਹਿੰਦੇ ਕਿ ਉੱਥੇ ਜਦੋਂ ਅਸੀਂ ਇੱਕ ਸਿੰਘ ਹੁੰਦੇ ਨੇ, ਬਜ਼ੁਰਗ ਸਿੰਘ ਨੇ, ਕਹਿੰਦੇ ਉਹਨਾਂ ਕੋਲ ਅਰਦਾਸ ਬੇਨਤੀ ਕਰਵਾਈ ਤੇ ਉਹ ਕਹਿੰਦੇ ਕਿ ਉਹਨਾਂ ਨੇ ਕਿਹਾ ਵੀ ਤੁਸੀਂ ਉੱਧਰ ਮਹਾਕਾਲ ਸਿੰਘ ਬਹਿੰਦੇ ਨੇ, ਵੀ ਤੁਸੀਂ ਉੱਥੇ ਜਾ ਕੇ ਬੇਨਤੀ ਕਰੋ, ਉਹਨਾਂ ਨੂੰ ਬੇਨਤੀ ਕਰੋ, ਅਰਦਾਸ ਬੇਨਤੀ ਕਰੋ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਦੇ ਨੇ। ਕਹਿੰਦੇ ਉਹਨਾਂ ਨੇ ਆਪ ਅੰਦਰ ਵੀ ਅਰਦਾਸ ਕੀਤੀ ਤੇ ਕਹਿੰਦੇ ਕਿ ਅਸੀਂ ਲੱਭਦੇ ਰਹੇ ਵੀ ਮਹਾਕਾਲ ਸਿੰਘ ਕਿਹੜੇ ਹੁੰਦੇ ਨੇ, ਕਿੱਥੇ ਮਿਲਣਗੇ, ਕਿੱਦਾਂ ਦੇ ਨੇ, ਕਹਿੰਦੇ ਨਹੀਂ ਮਿਲੇ। ਕਹਿੰਦੇ ਫਿਰ ਨਾ ਇੱਕ ਉੱਥੇ ਬਜ਼ੁਰਗ ਸਿੰਘ ਉੱਧਰੋਂ ਬੜਾ ਉਹਨਾਂ ਦੇ ਚਿਹਰੇ ਤੇ ਨੂਰ, ਤੁਰੇ ਆ ਰਹੇ ਹੁੰਦੇ ਨੇ, ਸਿੰਘ ਨੇ, ਦਮਾਲਾ ਸਜਾਇਆ ਹੁੰਦਾ ਹੈ, ਵੱਡਾ ਦਮਾਲਾ। ਕਹਿੰਦੇ ਕਿ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਵੀ ਅਸੀਂ ਅਰਦਾਸ ਬੇਨਤੀ ਕਰਨ ਆਏ ਸੀ ਸ਼ਹੀਦਾਂ ਦੇ ਅਸਥਾਨਾਂ ਤੇ, ਕਿ ਸਾਡੇ ਪਰਿਵਾਰ ਦੇ ਵਿੱਚ ਪਤਾ ਨਹੀਂ ਕੀ, ਬਹੁਤ ਵਧੀਆ ਸਾਡਾ ਕਾਰੋਬਾਰ ਸੀ, ਬਿਜ਼ਨਸ ਸੀ, ਵੀ ਜ਼ਮੀਨ ਜਾਇਦਾਦ ਵਧੀਆ ਸੀ, ਪਰ ਦਿਨੋਂ ਦਿਨ ਸਾਡਾ ਕਾਰੋਬਾਰ ਨਿਘਾਰ 'ਚ ਹੋ ਗਿਆ। ਪਰਿਵਾਰ ਰਲ ਕੇ ਰਹਿੰਦਾ ਸੀ, ਹੁਣ ਪਰਿਵਾਰ ਵੀ ਸਾਡਾ ਟੁੱਟ ਗਿਆ, ਵੱਖ-ਵੱਖ ਹੋ ਗਿਆ, ਵੀ ਕੀ ਕਰੀਏ ਹੁਣ, ਸਾਡਾ ਸਭ ਕੁਝ ਵਿਕਣ ਦੀ ਕਗਾਰ ਤੇ ਆ ਗਿਆ, ਕਰਜ਼ਾ ਬੜਾ ਹੋ ਗਿਆ ਸਿਰ ਤੇ, ਪਤਾ ਨਹੀਂ ਕੀ ਹੈ, ਸਾਡੇ ਘਰ ਦੇ ਵਿੱਚ ਮਨ ਵੀ ਨਹੀਂ ਲੱਗਦਾ, ਕਲੇਸ਼ ਬਹੁਤ ਹੈ। ਕਹਿੰਦੇ ਕਿ ਉਹ ਮਹਾਕਾਲ ਸਿੰਘ ਨੇ ਕਿਹਾ ਕਿ ਭਾਈ ਪਹਿਲੀ ਚੀਜ਼ ਤੇ ਤੁਸੀਂ ਸ਼ਹੀਦੀ ਦੇਗ ਕਰਵਾ ਕੇ ਜਾਓ, ਜਿਸ ਸਥਾਨ ਤੇ ਤੁਸੀਂ ਆਏ ਹੋ ਤੁਹਾਡੀ ਜ਼ਰੂਰ ਸੁਣੀ ਜਾਏਗੀ, ਸਾਰੇ ਕਸ਼ਟ ਉਹਨਾਂ ਨੇ ਆਪ ਕੱਟਣੇ ਨੇ, ਤੁਸੀਂ ਚਿੰਤਾ ਨਾ ਕਰੋ। ਬਾਕੀ ਤੁਸੀਂ ਘਰ ਦੇ ਵਿੱਚ ਚੰਡੀ ਦੇ ਵਾਰ ਦੇ ਜਾਪ ਕਰਾਓ, ਚੰਡੀ ਦੇ ਵਾਰ ਦਾ ਅਖੰਡ ਜਾਪ ਕਰਵਾਓ, ਚਟੰਗਾ ਭੇਟਾ ਕਰੋ ਤੇ ਮਾਲਕ ਜ਼ਰੂਰ ਸਹਾਈ ਹੋਏਗਾ। ਜੋ ਕੋਈ ਵੀ ਆਧ ਵਿਆਧ ਤੁਹਾਡੇ ਘਰ 'ਚ ਹੋਏਗੀ, ਉਹ ਮਾਲਕ ਨੇ ਆਪ ਕੱਢ ਦੇਣੀ ਹੈ, ਤੁਸੀਂ ਚਿੰਤਾ ਨਾ ਕਰੋ। ਉਹ ਭੈਣ ਕਹਿੰਦੇ ਕਿ ਅਸੀਂ ਉਹਨਾਂ ਨੂੰ ਪੁੱਛ ਲਿਆ, ਚਲੋ ਉਹਨਾਂ ਨੇ ਸਾਨੂੰ ਦੱਸਤਾ, ਸਿੰਘਾਂ ਨਾਲ ਮਿਲਾਤਾ, ਸਿੰਘ ਸਾਨੂੰ ਮਿਲ ਗਏ। ਅਖੰਡ ਜਾਪ ਚੰਡੀ ਦੇ ਵਾਰ ਦਾ ਕਹਿੰਦੇ ਕਿ ਅਸੀਂ ਘਰ ਕਰਾਇਆ। ਜਦੋਂ ਤੋਂ ਅਖੰਡ ਪਾਠ ਸਾਹਿਬ ਸਾਡੇ ਘਰ ਹੋਇਆ, ਕਹਿੰਦੇ ਕਿ ਭਰੋਸਾ ਬੜਾ ਵੱਡਾ ਸੀ ਸਾਡਾ ਕਿ ਮਾਲਕ ਕਿਰਪਾ ਕਰੇਗਾ। ਕਹਿੰਦੇ ਕਿ ਅਖੰਡ ਪਾਠ ਸਾਹਿਬ ਹੋ ਗਿਆ, ਭੇਟਾ ਦੇਤੀ, ਸਭ ਕੁਝ ਹੋ ਗਿਆ, ਚਲੋ ਜਿੱਦਾਂ ਵੀ ਅਸੀਂ ਐਡਜਸਟ ਕਰਕੇ ਸਾਰਾ ਕਰ ਲਿਆ। ਪਾਠ ਕਰਕੇ ਜਾਂਦੇ ਨੇ, ਕਹਿੰਦੇ ਮਹੀਨਾ ਮਹੀਨਾ ਹੁੰਦਾ ਹੈ ਅਜੇ ਪਾਠ ਕੀਤਿਆਂ ਨੂੰ। ਕਹਿੰਦੇ ਕਿ ਸਾਨੂੰ ਇਹ ਚੀਜ਼ਾਂ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਕਿ ਸਾਡੇ ਘਰ ਦੇ ਵਿੱਚੋਂ ਜਿਵੇਂ ਕੋਈ ਮਾੜੀ ਐਨਰਜੀ ਸੀ ਉਹ ਦੂਰ ਚਲੀ ਗਈ, ਮਤਲਬ ਇੱਕ ਪੋਜ਼ਿਟਿਵਿਟੀ ਫੀਲ ਹੋਣੀ ਸ਼ੁਰੂ ਹੋ ਗਈ। ਹੌਲੀ ਹੌਲੀ ਸਾਡੇ ਘਰ ਦਾ ਮਾਹੌਲ ਠੀਕ ਹੋ ਗਿਆ, ਜਿਹੜੇ ਨੁਕਸਾਨ ਹੁੰਦੇ ਸੀ ਉਹ ਬੰਦ ਹੋ ਗਏ, ਪਰਿਵਾਰ ਦੇ ਵਿੱਚ ਲੜਾਈਆਂ ਝਗੜੇ ਬੰਦ ਹੋ ਗਏ, ਪਰਿਵਾਰ ਰਲ ਕੇ ਬਹਿਣਾ ਸ਼ੁਰੂ ਹੋ ਗਿਆ। ਤੇ ਹੌਲੀ ਹੌਲੀ ਜਿੱਥੋਂ ਅਸੀਂ ਥੱਲੇ ਡਿੱਗੇ ਸਾਂ, ਮਾਲਕ ਨੇ ਫਿਰ ਉੱਥੇ ਸਾਨੂੰ ਪਹੁੰਚਾਇਆ। ਉਹ ਭੈਣ ਕਹਿੰਦੇ ਕਿ ਚੰਡੀ ਦੇ ਵਾਰ ਦੇ ਜਾਪ ਕਰਾਉਣ ਦੇ ਨਾਲ ਸਾਡਾ ਸਾਰਾ ਕੁਝ ਠੀਕ ਹੋ ਗਿਆ, ਮਾਲਕ ਦੀ ਕਿਰਪਾ ਵਰਤੀ। ਸਾਧ ਸੰਗਤ ਜੀ ਦੇਖੋ, ਸੇਵਾ ਕਿਹੜੀ ਮਾਲਕ ਨੇ ਸਾਡੀ ਪ੍ਰਵਾਨ ਕਰ ਲੈਣੀ, ਕੋਈ ਪਤਾ ਨਹੀਂ। ਚੰਡੀ ਦੇ ਵਾਰ ਦੇ ਜਾਪ ਪ੍ਰਵਾਨ ਕਰਨੇ ਆ, ਅਖੰਡ ਪਾਠ ਸਾਹਿਬ ਪ੍ਰਵਾਨ ਕਰਨੇ ਆ, ਸੁਖਮਨੀ ਸਾਹਿਬ ਦੇ ਜਾਪ ਕਰਨੇ ਆ, ਬ੍ਰਹਮ ਕਵਚ ਦੇ ਜਾਪ ਕਰਨੇ ਆ, ਜਾਂ ਸ਼ਹੀਦੀ ਦੇਗਾਂ ਦੇ ਰਸਦਾਂ ਭੇਟਾ ਕਰੋਗੇ, ਘੋੜਿਆਂ ਨੂੰ ਚਣੇ ਪਾਓਗੇ, ਕਿਹੜੀ ਮਾਲਕ ਨੇ ਅਰਦਾਸ ਸ਼ਹੀਦਾਂ ਨੇ ਪ੍ਰਵਾਨ ਕਰਨੀ ਹੈ, ਉਹ ਸ਼ਹੀਦ ਸਿੰਘ ਜਾਣਦੇ ਨੇ। ਸਾਡਾ ਕਰਮ ਹੈ, ਅਸੀਂ ਆਪਣਾ ਕਰਮ ਕਰੀਏ, ਅਰਦਾਸਾਂ ਬੇਨਤੀਆਂ ਕਰਵਾਈਏ ਮਾਲਕ ਦੇ ਦਰ ਘਰ ਤੇ, ਤੇ ਮਾਲਕ ਜ਼ਰੂਰ ਸਹਾਈ ਹੁੰਦਾ ਜੇ। ਭਾਵਨਾ ਦੇ ਨਾਲ ਸ਼ਹੀਦੀ ਦੇਗਾਂ ਕਰਵਾਓ, ਕਰਾਓ, ਚੰਡੀ ਦੇ ਵਾਰ ਦੇ ਜਾਪ ਕਰਾਓ।
ਅਖੰਡ ਪਾਠ ਸਾਹਿਬ।
ਸਾਧ ਸੰਗਤ ਜੀ, ਇਹ ਫਲਦਾਇਕ ਨੇ। ਵੱਡੇ ਤੋਂ ਵੱਡੇ ਮੋਰਚੇ ਫਤਿਹ ਹੋਏ ਨੇ ਸੰਗਤਾਂ ਦੇ ਜਿਹੜੇ ਚੰਡੀ ਦੇ ਵਾਰ ਦੇ ਜਾਪ ਕਰਵਾਉਂਦੇ ਨੇ। ਇਹ ਭੈਣ ਨੇ ਹੱਡ ਬੀਤੀ ਸੁਣਾਈ ਹੈ। ਸੋ ਇਹ ਸੰਖੇਪ ਚ ਅਰਦਾਸ ਨੇ ਤੁਹਾਡੇ ਨਾਲ ਸਾਂਝੀ ਕੀਤੀ, ਉਹ ਭੈਣ ਨੇ ਤਾਂ ਬਹੁਤ ਕੁਝ ਦੱਸਿਆ ਸੀ। ਸੋ ਸੰਖੇਪ ਦੇ ਵਿੱਚ ਮੇਨ ਚੀਜ਼ ਜਿਹੜੀ ਸੀ ਉਹ ਤੁਹਾਡੇ ਸਾਹਮਣੇ ਰੱਖਤੀ ਆ ਕਿ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਅਖੰਡ ਪਾਠ ਸਾਹਿਬ ਅਸੀਂ ਕਰਾਉਂਦੇ ਆ, ਪਰ ਜੇ ਪੂਰਨ ਮਰਿਆਦਾ ਦੇ ਨਾਲ ਅਖੰਡ ਪਾਠ ਸਾਹਿਬ ਹੋ ਜੇ ਨਾ ਸਾਧ ਸੰਗਤ ਜੀ, ਉਹ ਵੀ ਇਹੋ ਜਿਹੀਆਂ ਚੀਜ਼ਾਂ ਘਰ 'ਚ ਰਹਿੰਦੀਆਂ ਹੀ ਨਹੀਂ। ਹਾਂ, ਜੇ ਅਖੰਡ ਪਾਠ ਸਾਹਿਬ ਚੰਡੀ ਦੇ ਵਾਰ ਦੇ ਜਾਪ ਦਾ ਹੋਵੇ ਤੇ ਮਰਿਆਦਾ ਦੇ ਨਾਲ ਹੋਵੇ ਸਾਧ ਸੰਗਤ ਜੀ, ਝਟੰਗੇ ਦੇ ਨਾਲ ਹੋਵੇ, ਤੇ ਸਾਧ ਸੰਗਤ ਜੀ ਜਿਵੇਂ ਜਿਵੇਂ ਉਹ ਨਾਰੀਅਲ ਭਲਦੇ ਨੇ ਜਾਂ ਫਰੂਟ ਕੱਟਦੇ ਨਾ, ਉਹ ਤਿਵੇਂ ਤਿਵੇਂ ਸਾਡੇ ਘਰ ਦੇ ਵਿੱਚੋਂ ਬਲਾਵਾਂ ਜਾਂ ਇੱਦਾਂ ਮਾੜੀਆਂ ਜੋ ਸ਼ਕਤੀਆਂ ਨੇ, ਐਨਰਜੀਆਂ ਨੇ, ਉਹ ਨਿਕਲ ਜਾਂਦੀਆਂ ਨੇ। ਸੋ ਭਾਵਨਾ ਵੱਡੀ ਰੱਖ ਕੇ ਕੋਈ ਵੀ ਸੇਵਾ ਕਰੀਏ।